ਇਸ ਕਰਕੇ ਹੁਣ ਮਲੂਕੇ, ਸਿਕੰਦਰ ਮਲੂਕੇ ਤੇ ਕੌਣ ਵਿਸ਼ਵਾਸ ਕਰੂਗਾ? ਸਾਰਾ ਪਰਿਵਾਰ ਦੂਜੇ ਪਾਸੇ ਬੀਜੇ 'ਚ ਬੈਠਾ, ਆਪ ਤੂੰ ਇੱਥੇ ਅਕਾਲੀ ਦਲ ਦਾ ਲੀਡਰ ਬਣਿਆ ਬੈਠਾ ਤੇ ਐਡਰੈਸ ਕਰਦਾ ਸਭ ਤੋਂ ਜ਼ਿਆਦਾ ਦੋ, ਮਤਲਬ ਕਿ ਇਹ ਪ੍ਰੈਸ ਕਾਨਫਰੰਸ ਐਡਰੈਸ ਕਰ ਰਿਹਾ, ਤੇ ਇਹਦੇ ਵਿੱਚ ਉਹਦੇ ਤੋਂ ਉਹਦੇ ਕੋਲ ਤਾਂ ਕੋਈ ਮੋਰਲ ਅਧਿਕਾਰ ਵੀ ਨਹੀਂ, ਨੈਤਿਕ ਅਧਿਕਾਰ ਵੀ ਨਹੀਂ ਇਸ ਕਿਸਮ ਦਾ ਐਡਰੈਸ ਕਰਨ ਦਾ ਬਣਦਾ। ਤੁਸੀਂ ਮੂਹਰੇ ਬਹਾਈ ਬੈਠੇ ਹੋ। ਇਸ ਕਰਕੇ ਸਾਰਾ ਕੁਝ ਹੌਚ ਪੌਚ ਹੈ। ਮੈਂ ਨਹੀਂ ਕਹਿੰਦਾ ਵੀ ਸੁਖਬੀਰ ਨੇ ਵੀ ਗੱਲ, ਸੁਖਬੀਰ ਦੇ ਕੋਲੇ ਹਜੇ ਪੋਲੀਟੀਕਲ ਪ੍ਰੋਗਰਾਮ ਕਿਵੇਂ ਵੀ ਹੈ, ਮੈਨੀਫੈਸਟੋ ਲੈ ਕੇ ਆਏ, ਲੋਕਾਂ ਤੱਕ ਲਗਾਏ ਨਹੀਂ। ਮੈਨੀਫੈਸਟੋ ਲੈ ਤਾਂ ਆਏ ਪਰ ਹਿੰਮਤ ਨਹੀਂ ਪਈ ਲੋਕਾਂ ਤੱਕ ਲੈ ਜੇ। ਪੁਰਾਣਾ ਅੱਸੀ, ਜਿਸ ਵੇਲੇ ਅੱਸੀ ਢਾਈ ਅੱਸੀ ਉੱਨੀ ਸੌ ਅੱਸੀ ਵਿੱਚ ਅਕਾਲੀ ਦਲ ਦਾ ਹੁੰਦਾ ਸੀ, ਉਹੋ ਜਿਹਾ ਮੈਨੀਫੈਸਟੋ ਲੈ ਆਇਆ ਇਹ, ਪਰ ਹਿੰਮਤ ਨਹੀਂ ਹੋਈ ਤੇ ਇਸ ਕਰਕੇ ਵਿੱਚ ਹੀ ਰਹਿ ਗਿਆ। ਦੂਜੇ ਨੇ ਤਾਂ ਮੈਨੀਫੈਸਟੋ ਤੇ ਗੱਲ ਹੀ ਨਹੀਂ ਕਰਦੇ। ਆ ਦੂਸਰਾ ਕੋ ਬਡਾਲਾ, ਜਿਹੜਾ ਬਡਾਲੇ ਹੋਇਆ, ਕੁਲਦੀਪ ਸਿੰਘ ਬਡਾਲੇ,
ਹਾਂ, ਬਡਾਲੇ ਦੇ ਪਿੰਡ ਹੀ ਹੋਇਆ,
ਤੇ ਉਹਦੇ ਲੜਕੇ ਨੇ ਕਰਵਾਇਆ, ਉੱਥੇ ਤਾਂ ਗੱਲ ਇਹੀ ਹਾਲ ਬਲਜਿੰਦਰ ਬਲਜਿੰਦਰ ਹਮਦਰਦ ਦਾ। ਜਦੋਂ ਪਾਵਰ 'ਚ ਸੀ ਉਦੋਂ ਤਾਂ ਤੁਹਾਡਾ ਜੋੜ ਤੋੜ ਚੱਲ ਜਾਂਦਾ ਸੀ, ਹੁਣ ਤੁਸੀਂ ਨਾ ਤਾਂ ਬਲਜਿੰਦਰ ਹਮਦਰਦ ਅੱਜ ਤੱਕ ਲੋਕਾਂ 'ਚ ਗਿਆ, ਨਾ ਲੋਕਾਂ ਦਾ ਉਹ ਲੀਡਰ ਹੈ।